ਸਮੇਂ ਦਾ ਸਭ ਤੋਂ ਛੋਟਾ ਪੈਮਾਨਾ ਦਮ ਤੇ ਜਦ ਮਨੁੱਖ ਹੀ ਨਹੀਂ ਸੀ ਤਾਂ ਫਿਰ ਸਮਾਂ ਕਿੱਥੇ ਦਮ ਹੀ ਨਹੀਂ ਸੀ ਤੇ ਜਦ ਦਿਨ ਹੀ ਨਹੀਂ ਸੀ ਤਾਂ ਫਿਰ ਸਮਾਂ ਕਿੱਥੇ ਸੀ ਸਮਾਂ ਨਹੀਂ ਸੀ ਜਿਸ ਦਿਨ ਮੈਂ ਕਹਾਂ ਮਜਬੂਰੀ ਕਿਉਂਕਿ ਦਿਨ ਤੇ ਨਹੀਂ ਸੀ ਜਿਸ ਦਿਨ ਸਮੇਂ ਦਾ ਜਨਮ ਹੋਇਆ ਜਾਂ ਇੰਜ ਕਹਾਂ ਦਿਨ ਦੇ ਨਾਲ ਜਦ ਸਮੇਂ ਦਾ ਜਨਮ ਹੋਇਆ ਦਿਨ ਦਾ ਜਨਮ ਹੋਇਆ ਸਮੇਂ ਦਾ ਜਨਮ ਹੋਇਆ ਉਹ ਦਿਨ ਅਗਰ ਅਸੀਂ ਯਾਦ ਕਰੀਏ ਉਹ ਨਵਾਂ ਦਿਨ ਹੈ ਨਵਾਂ ਸਾਲ ਉੱਥੋਂ ਸ਼ੁਰੂ ਹੋਇਆ ਉਹ ਦਿਨ ਕਿਹੜੇ ਦਿਨ ਹੋਇਆ ਦਿਨ ਤੇ ਹੈ ਹੀ ਨਹੀਂ ਸੀ ਉਹ ਦਿਨ ਕਿਸ ਵਕਤ ਹੋਇਆ ਵਕਤ ਤੇ ਹੈ ਹੀ ਨਹੀਂ ਸੀ ਤੇ ਇਸ ਵਾਸਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਫਿਰ ਤਵਾਰ ਨਾ ਜੋਗੀ ਜਾਣੇ ਰੋਤਾ ਨਾ ਕੋਈ ਜਾ ਕਰ ਤਸਰਟੀ ਕੋ ਸਾਜੇ ਆਪੇ ਜਾਣੇ ਸੋਈ ਫੋ ਫਿਰ ਨਵਾਂ ਸਾਲ ਮਨਾਣਾ ਗੁਸਤਾਖੀ ਮਾਫ ਕਿਨ ਜਗਤ ਕੀ ਪੀੜਾ ਚਾਰ ਕੁਛ ਵੀ ਨਹੀਂ ਕੁਛ ਵੀ ਨਹੀਂ ਅਰ ਹਜ਼ਰਤ ঈਸਾ ਦਾ ਜਨਮ ਦਿਨ ਇੰਜ ਕਰ 25 ਦੰਬਰ ਨੂੰ ਕਿਦਰੇ ਹੋਏ ਸਨ ਤੇ ਸੂਰਜ ਦੀ ਗਤੀ ਦੇ ਮੁਤਾਬਿਕ 1 ਜਨਵਰੀ ਨਾਲ ਇੱਕ ਗਣਤ ਆਰੰਭ ਹੁੰਦੀ ਹੈ ਉਹਨਾਂ ਨੇ ਇਸ ਨੂੰ ਨਵਾਂ ਸਾਲ ਮੰਨ ਲਿਆ ਤੇ ਇਹ ਤੇ حضرت ঈਸਾ ਦਾ ਜਨਮ ਦੇ ਨਵਿਆ ਨਵਾਂ ਸਾਲ ਥੋੜੇ ਹੋਇਆ ਇੱਕ ਛੇਤਰ ਇੱਕ ਛੇਤਰ ਨੂੰ ਰਾਜੇ ਬਿਕਰਮਾ ਜੇਤ ਦਾ ਜਨਮ ਹੋਇਆ ਸੀ ਬਿਕਰਮੇ ਹੀ ਸੰਮਤ ਇਹ ਜੀ ਬਿਕਮੇ ਹੀ ਸਾਲ ਹੈ ਸਾਲ ਤੇ ਪ੍ਰਮਾਤਮਾ ਨੇ ਬਣਾਏ ਨੇ ਗੱਲ ਖਤਮ ਬਿਕਮਾ ਜੇਤ ਦਾ ਜਨਮ ਹੋਇਆ ਸੀ ਸਾਰਾ ਅਹਿਲੇ ਇਸਲਾਮ 1 ਜਨਵਰੀ ਨੂੰ ਨਵਾਂ ਸਾਲ ਨਹੀਂ ਮੰਨਦਾ ਤੁਸੀਂ ਕਿਸੇ ਰਵਾਇਦੇਸ਼ ਦੇ ਚ ਨਹੀਂ ਦੇਖੋਗੇ 22 23 ਦੇਸ਼ ਨੇ ਇਸਲਾਮੀ ਇੱਕ ਦੇਸ਼ ਵੀ ਨਹੀਂ ਮੰਨਦਾ ਉਹਨਾਂ ਦਾ ਹੀਜਰੀ ਸੰਮਤ ਹੈ ਜਿਸ ਦਿਨ ਮੁਹੰਮਦ ਸਾਹਿਬ ਨੇ ਹਿਜਰਤ ਕੀਤੀ ਉਸ ਦਿਨ ਤੋਂ ਉਸ ਸਮੇਂ ਦੀ ਗਿਣਤੀ ਕਰਦੇ ਨੇ ਉਹਨੂੰ ਕਹਿੰਦੇ ਨੇ ਹੀਜਰੀ ਸੰਮਤ ਕਿਸੇ ਤ੍ਰਿਕੇ ਨਾਲ ਬਾਕੀ ਕੌਮਾਂ ਦੇ ਵੀ ਆਪਣੇ ਆਪਣੇ ਸੰਮਤ ਬਣਾਏ ਹੋਏ ਨੇ ਪਰ ਉਹ ਆਪਣੇ અવਤਾਰ ਦੇ ਜਨਮ ਦਿਨ ਨਾਲ ਜਾਂ ਆਪਣੇ ਖਾਸ ਵਿਅਕਤੀ ਦੇ ਜਨਮ ਦਿਨ ਨਾਲ ਜਾਂ ਕਿਸੇ ਖਾਸ ਕੌਮ ਦੀ ਘਟਨਾ ਨਾਲ ਨਵਾਂ ਸਾਲ ਉਸ ਦਿਨ ਆਰੰਭ ਹੁੰਦਾ ਜਿਸ ਦਿਨ ਨਵਾਂ ਦਿਨ ਸੀ ਤੇ ਨਵਾਂ ਦਿਨ ਜਿਸ ਦਿਨ ਆਰੰਭ ਹੋਇਆ ਕੁਝ ਨਹੀਂ ਪਤਾ ਕੁਝ ਵੀ ਨਹੀਂ ਪਤਾ ਸਭ ਕਲਪਨਾ ਹੀ ਕਲਪਨਾ ਕਪੌਲ ਕਲਪਨਾ ਮੈਂ ਤੇ ਦਿੱਲੀ ਦੇ ਬਹੁਤ ਵੱਡੇ ਇਕੱਠ ਦੇ ਚੱਕੇ ਕੇ ਆਇਆ। ਪ੍ਰੇਨਾ ਨਿਕਸ਼ਾਈ ਕੈਲੰਡਰ ਬਣਾਉਣ ਦੀ ਕੀ ਲੋੜ ਸੀ ਜੇ 1 ਜਨਵਰੀ ਜੋ ਹੈ ਨਵਾਂ ਸਾਲ ਹੈ। ਇਸ ਕੈਲੰਡਰ ਦੀ ਕੀ ਲੋੜ ਹੈ ਸਰ? ਜਵਾਬ ਨਹੀਂ ਸੀ ਕਿਸੇ ਦਾ। ਖੈਰ ਮੁਖਦਰ ਇਤੇਮ ਵਿੱਚਕਾਰ ਜੋ ਹੈ ਗੱਲ ਆ ਗਈ ਥੇ ਸਵਾਰ ਨਾ ਜੋਗੇ ਜਾਣੇ ਰੁਤ ਮਾ ਨਾ ਕੋਈ ਜਾ ਕਰ ਤਾਂ ਸਿਲ ਟੇਕ ਹੋ 사ਜੇ ਆਪੇ ਜਾਣੇ ਸੋਈ। حضرت عیسیٰ جس دی اتنی وڈی امت ہے بڑا بھاری پرباو ہے کچھ منوچنتک تے من دے نے باہر دے روپ دے رےکھا وچ پاویں کوئی ہندو دکھائی دیندا ہے جے نہیں دکھائی دیندا ہے بودھی دکھائی دیندا ہے سیکھ دکھائی دیندا ہے بہت سارے سب کرسچن نیں ہیں انہاں دے رسم و رواج بچے دا جنم دن منانا ہے کیک کٹو موم بتییاں پھوکوں یا جلاؤ ਇਹਦੇ ਸਭ ਇਸਾਈ ਰਸਮਾਂ ਹਨ ਭਾਸ਼ਾ ਪਹਿਰਾਵਾ ਤਮ ਤਮੇਜ਼ ਹੋ ਤਮਦਨ ਕਲਚਰ ਸਭ ਤੇ ਇਸਾਈਤ ਛਾਈ ਹੋਈ ਹੈ ਸਭ ਤੇ ਛਾਈ ਹੋਈ ਵਿਦਵਾਨ ਕਹਿੰਦੇ ਨੇ ਕੀ ਹੋਇਆ ਜੈ ਨਹੀਂ ਹੈ ਬੋਧੀ ਹੈ ਹਿੰਦੂ ਹੈ ਮੁਸਲਮ ਹੈ ਸਿੱਖ ਹੈ ਸਭ ਤੇ ਇਸਾਈਤ ਛਾਈ ਹੋਈ ਹੈ ਵਿਆਪਕ ਰੂਪ ਦੇ ਛਾਈ ਹੋਈ ਹੈ ਫਿਰ ਵਿਚਾਰ ਗੱਲ ਆਕੇ ਇਹ ਪੈਗੰਬਰ ਜਿਸ ਦੀ ਇਤ ਨਹੀਂ ਵੱਡੀ ਉਮਤ ਹੈ ਇਤਨਾ ਵੱਡਾ ਪ੍ਰਭਾਵ ਹੈ ਪਤਾ ਹੈ ਕੀ ਕਹਿੰਦਾ ਇਹਨੂੰ ਮੈਂ ਕਈ ਦਿਨ ਸੋਚਿਆ ਸੋਚਣ ਤੋਂ ਬਾਅਦ ਮੈਂ ਸਟੇਜ ਤੇ ਲੈਣ ਤਾਂ ਮਨੇ ਲਿਆਂਦਾ ਸੀ ਮੈਂ ਸੋਚਦਾ ਸੀ ਨਹੀਂ ਇਹਨੂੰ ਨਿਗਰ ਨਿਰੀਖਣ ਕਰਨਾ ਪਏਗਾ ਖੋਖਣਾ ਪਏਗਾ ਇਹ ਗੱਲ ਕਿਸ ਹੱਦ ਤੱਕ ਸਹੀ ਹੈ ਫਿਰ ਮੈਨੂੰ ਮਹਿਸੂਸ ਹੋਇਆ ਨਹੀਂ ਮੈਂ ਗਲਤੀ ਤੇ ਆ ਇਹ ਵਕਤ ਦਾ ਪੈਗੰਬਰੀ ਪੁਰਸ਼ ਠੀਕ ਹੈ ਠੀਕ ਕਹਿ ਰਹੇ ਹੈ ਈਸਾ ਕਹਿੰਦਾ ਅਗਰ ਕੋਈ ਮੈਨੂੰ ਇਹ ਆਖੇ ਕਿ ਇੱਕ ਉਠ ਸੋਈ ਦੇ ਨੱਕੇ ਵਿੱਚੋਂ ਲੰਘ ਗਿਆ ਹੈ ਲੰਘ ਕੇ ਕਹਿੰਦਾ ਮੈਂ ਮਨ ਲਵਾਗਾ ਮੈਂ ਕਿੰਤੂ ਪਰੰਤੂ ਨਹੀਂ ਕਰਾਂ ਮੈਂ ਸ਼ੱਕ ਸ਼ੋਭਾ ਨਹੀਂ ਕਰਾਂ ਮੈਨੂੰ ਕਿਸੇ ਪ੍ਰਕਾਰ ਦਾ ਸ਼ੱਕ ਨਹੀਂ ਹੋਵੇਗਾ ਮੈਂ ਤਸلیم ਕਰ ਲਵਾਂਗਾ ਹੋ ਗਿਆ ਹੋਵੇਗਾ ਹੋ ਗਿਆ ਹੋਵੇਗਾ ਸ਼ਾਇਦ ਇਤਨਾ ਛੋਟਾ ਉੱਠ ਹੋਵੇ ਇਹ ਕੋਈ ਸੂਈ ਦਾ ਨੱਕਾ ਇਤਨਾ ਵੱਡਾ ਹੋਵੇ ਚਲੋ ਮੈਂ ਮੰਨ ਲਵਾਂਗਾ ਕਿਉਂਕਿ ਜਿਸ ਇਲਾਕੇ ਦੇ ਵਿੱਚ ਰਹਿਣ ਵਾਲੇ ਸਨ ਉੱਥੇ ਸਭ ਤੋਂ ਵੱਡਾ ਜਾਨਵਰ ਉੱਠ ਅਰਬ ਦੇਸ਼ਾਂ ਵਿੱਚ ਪਰ ਮਰੂਥਲ ਤੋਂ ਐਸਾ ਕਹਿੰਦੇ ਨੇ ਅਗਰ ਮੈਨੂੰ ਕੋਈ ਇਹ ਆਖੇ ਕਿ ਉਠ ਸੋਈ ਦੇ ਨਖੇ ਦੇ ਚੋਂ ਲੰਘ ਗਏ ਬਿਨਾਂ ਸ਼ੱਕੋ ਸ਼ੋਭਾ ਦੇ ਮੈਂ ਮੰਨ ਲਵਾਂਗਾ ਅਗਰ ਮੈਨੂੰ ਕੋਈ ਇਹ ਆਖੇ ਕਿ ਚੋਟੀ ਦਾ ਧਨਵਾਨ ਭਗਵਾਨ ਤੱਕ ਪਹੁੰਚ ਗਿਆ ਮੈਂ ਨਹੀਂ ਮੰਨਦਾ ਮੈਂ ਨਹੀਂ ਮੰਨਦਾ ਈਸਾ ਦੇ ਇਹ ਬੋਲ ਹੈਰਾਨਗੀ ਹੋਈ ਕਿਉਂ ਕਿਉਂ ਧਨਵਾਨ ਬਾਰ ਬੁਖੀ ਆਉਂਦਾ ਹੈ ਉਦੀ ਮਨੋਵਿਰਤੀ ਉਦੀ ਦਿਮਾਗੀ ਸ਼ਕਤੀ ਉਦੀ ਸਰੀਰਕ ਸ਼ਕਤੀ ਸਭ ਬਾਹਰ ਉਲਜੀ ਹੋਈ ਹੁੰਦੀ ਹੈ। ਅੰਤਰਮੁਖੀ ਹੁੰਦਾ ਹੀ ਨਹੀਂ। ਕਿ ਅੰਤਰਮੁਖੀ ਹੋਏ ਬਿਨਾ ਧਾਰਮਕ ਹੋਣਾ ਔਖ ਹੈ। ਅੰਤਰਮੁਖੀ ਹੋਏ ਬਿਨਾ ਪ੍ਰਮਾਤਮਾ ਦੇ ਨੇੜੇ ਜਾਣਾ ਔਖ ਹੈ। ਕਿਉਂਕਿ ਪ੍ਰਮਾਤਮਾ ਨੂੰ ਕਿੱਥੋਂ ਲਵਾਂਗੇ ਸਾਗਰ ਦੇ ਚੋਂ, ਜ਼ਮੀਨ ਦੇ ਚੋਂ, ਆਸਮਾਨ ਦੇ ਚੋਂ, ਸੂਰਜ, ਚੰਦ, ਤਾਰਿਆਂ ਦੇ ਚੋਂ? ਨਹੀਂ ਆਪਣੇ ਵਿੱਚ ਉਹ ਨੌ ਨਿੱਦ ਅਮਰਦ। ਪ੍ਰਭ ਦਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ ਜੋ ਆਪਣੇ ਨੇੜੇ ਨੇ ਤੇ ਆਪਣੇ ਵਿੱਚ ਪ੍ਰਵੇਸ਼ ਹੀ ਨਹੀਂ ਕੀਤਾ ਇਹ ਕਿਸ ਤਰ੍ਹਾਂ ਧਾਰਮਿਕ ਹੋਵੇਗਾ ਜਿਹੜਾ ਮਨੁੱਖ ਗੁਸਤਾਖੀ ਮਾਫ ਮੈਂ ਬਾਰ ਬਾਰ ਮਾਫੀ ਮੰਗ ਲਾ ਮਹਾਪੁਰਖਾਂ ਦੇ ਬੋਲ ਨੇ ਤੁਹਾਡੇ ਸਾਹਮਣੇ ਰੱਖ ਰਿਹਾ ਜਿਹੜਾ ਮਨੁੱਖ ਜਿਤਨਾ ਬਾਰ ਮੁਖੀ ਹੋਵੇਗਾ ਉਤਨਾ ਹੀ ਅਧਾਰਮਕ ਹੋਵੇਗਾ ਉਤਨਾ ਹੀ ਅਧਾਰਮਕ ਉਤਨਾ ਹੀ ਸੰਸਾਰੀ ਹੋਵੇਗਾ ਜਾਂ ਨਾਲ ਕਹੇ ਤਾਂ ਉਤਨਾ ਹੀ ਹੰਕਾਰੀ ਹੋਵੇਗਾ ਜਿਹੜਾ ਮਨੁੱਖ ਆਪਣੇ ਨੇੜੇ ਹੋਵੇਗਾ ਉਤਨਾ ਹੀ ਉਹ ਪ੍ਰਮਾਤਮਾ ਦੇ ਨੇੜੇ ਹੋਵੇਗਾ ਜਿਹੜਾ ਮਨੁੱਖ ਆਪਣੇ ਅੰਦਰ ਪ੍ਰਵੇਸ਼ ਕਰ ਗਿਆ ਉਹਨੇ ਤੇ ਪ੍ਰਮਾਤਮਾ ਦਾ ਦਵਾਰ ਖੜਕਟਾ ਦਿੱਤਾ ਹੈ ਦਰਮਾ ਦੇ ठाਡੇ ਦਰਵਾਜ਼ ਤੁਜ ਬਿਨ ਸੁਰਤ ਕਰੇ ਕੋ ਮੇਰੀ ਦਰਸ਼ਨ دیجے کھول کے ਵੜ اے ਪ੍ਰਭੂ ਆਪਣਾ ਦਰਵਾਜ਼ਾ ਖੋਲ ਓਣ ਇਹਦਾ ਮਤਲਬ ਕਬੀਰ ਕਹਿ ਰਹੇ ਨੇ ਮੈਂ ਅੰਤਰਮੁਖੀ ਹੋ ਗਿਆ ਸਾਰੋਂ ਪਾਸੇ ਸਿਮਟ ਕੇ ਮੈਂ ਆਪਣੇ ਅੰਦਰ ਆ ਗਿਆ ਹੁਣ ਇਹ ਦਰਵਾਜ਼ਾ ਮੈਂ ਨਹੀਂ ਖੋਲ ਸਕਦਾ ਮੈਂ ਤੇਰੇ ਦਰ ਤੱਕ ਤੇ ਪਹੁੰਚ ਸਕਦਾ ਤੇਰਾ ਦਰ ਖੋਲ ਨਹੀਂ ਸਕਦਾ ਇਹ ਦਰ ਤੂੰ ਆਪ ਖੋਲ ਦਰਮਾ ਨੇ ठाਡੇ ਦਰਬਾਰ ਦਰਮਾ ਦੇ ਮੈਂ ਤੇਰੇ ਦਰ ਤੇ ਖੜਾ ਆ ਗਏ ਆ ਤੇਰੇ ਦਰ ਤੇ ਬੜੀ ਵੱਡੀ ਗੱਲ ਹੈ ਤੂੰ ਕਿਸ ਤਰ੍ਹਾਂ ਮੰਨ ਲਈਏ ਕਬੀਰ ਤੂੰ ਪਹੁੰਚ ਗਿਆ ਹੈ ਪ੍ਰਮਾਤਮਾ ਦੇ ਦਰ ਤੇ ਕਿਸੇ ਮੰਦਰ ਦੇ ਚ ਪਹੁੰਚ ਗਿਆ ਹੈ ਮਸਜਿਦ ਦੇ ਚ ਪਹੁੰਚ ਗਿਆ ਹੈ ਗੁਰਦੁਆਰੇ ਪਹੁੰਚ ਗਿਆ ਹੈ ਗੁਰਦੁਆਰੇ ਦੇ ਬੂਏ ਤੇ ਪਹੁੰਚ ਗਿਆ ਹੈ ਕਿਸੇ ਮੰਦਰ ਦੇ ਦਰਵਾਜ਼ੇ ਤੇ ਪਹੁੰਚ ਗਿਆ ਹੈ ਕਿਸੇ ਮਸਜਿਦ ਦੇ ਕਿਸੇ ਚਰਚ ਦੇ ਦਰਵਾਜ਼ੇ ਦੇ ਨਹੀਂ ਆਪਣੇ ਜੀਵਨ ਦੇ ਦਵਾਰ ਤੇ ਪਹੁੰਚ ਗਿਆ ਹੈ ਅੰਤਰਮੁਖੀ ਹੋ ਸਕਿਆ ਕਿ ਸੇਵਕਦਮੈ ਖੋਲਾਉਂਗਾ ਮਹਾਰਾਜ ਨੇ ਦਰ ਦੀ ਵਿਆਖਿਆ ਵੀ ਕੀਤੀ ਹੈ ਜਿੱਥੇ ਦਰ ਵਸੇ RAMKALI MALLA ਪਹਿਲਾ ਜਿੱਥੇ ਦਰ ਵਸੇ ਕਮਨ ਦਰ ਕਹੀਏ ਜਿੱਥੇ ਤੂੰ ਰਹਿੰਦਾ ਉਹ ਦਰ ਕਿਥੇ ਉਸ ਦਰ ਨੂੰ ਕੀ ਆਖਦੇ ਨੇ ਜਿੱਥੇ ਦਰ ਵਸੇ ਕਮਨ ਦਰ ਕਹੀਏ ਦਰਾਂ ਭੀਤਰ ਦਰ ਕਮਨ ਲੈ ਇਹ ਜੋ ਭੀਤਰ ਹੈ ਅੰਦਰ ਹੈ ਦਰਵਾਜ਼ਾ ਬਾਹਰ ਦਾ ਨਹੀਂ ਹੈ ਇਸ ਅੰਦਰ ਦੇ ਦਰਵਾਜ਼ੇ ਤੱਕ ਕੌਣ ਪਹੁੰਚੇ ਇਸ ਭੀਤਰ ਦੇ ਦਰ ਤੱਕ ਕੌਣ ਪਹੁੰਚੇ ਅੰਤਰਮੁਖੀ ਹਰ ਮਰਖ ਨਹੀਂ ਆਉਂਦਾ ਜਿਤਨੇ ਲਾਈਫ ਬਿਜ਼ੀ ਹੋ ਜਾਏ ਮਸਰੂਫ ਹੋ ਜਾਏ ਉਹ ਉਤਨੇ ਹੀ ਬਾਰਮੁਖੀ ਆਉਂਦਾ ਕਲਾ ਸੰਗੀਤ ਕਵਿਤਾ ਨਿਰਤ ਸੰਗਤ ਰਾਸ਼ੀ ਤਰ੍ਹਾਂ ਤਰ੍ਹਾਂ ਦੀ ਕਲਾ ਦਾ ਜਨਮ ਇਸ ਨੂੰ ਉਹਨਾਂ ਲੋਕਾਂ ਨੇ ਦਿੱਤਾ ਹੈ ਜੋ ਥੋੜੇ ਜਿਹਾ ਆਪਣੇ ਨੇੜੇ ਆਏ ਜਿਨਾਂ ਨੇ ਸਮਾ ਕਢਿਆ ਆਪਣੇ ਆਪ ਦੇ ਨੇੜੇ ਆਣ ਦਾ ਤੇ ਧਰਮ ਦਾ ਜਨਮ ਤੇ ਉਹਨਾਂ ਦੇ ਅੰਦਰ ਹੋਇਆ ਜੋ ਬਿਲਕੁਲ ਆਪਣੇ ਅੰਦਰ ਪ੍ਰਵੇਸ਼ ਕਰ ਗਏ ਆਪਣੇ ਅੰਦਰ ਪ੍ਰਵੇਸ਼ ਕਰ ਗਏ ਦੋ ਸ਼ਬਦ ਮੈਨੂੰ ਕਹਿਣ ਦੇਣਾ ਜਿਤਨਾ ਬਾਹਰ ਮੁਖੇ ਮਨੁੱਖ ਹੋਵੇਗਾ ਉਤਨਾ ਹੀ ਆਧਾਰਮਕ ਕੁਝ ਵੀ ਸਮਝ ਨਹੀਂ ਆਉਂਦਾ ਆਪਣੇ ਨੇੜੇ ਆ ਕੇ ਕੁਝ ਪ੍ਰਮਾਤਮਾ ਦੀ ਮਹਿਕ ਦਾ ਪਤਾ ਚੱਲਦਾ ਹੈ ਆਪਣੇ ਨੇੜੇ ਆ ਕੇ ਕੁਝ ਪ੍ਰਮਾਤਮਾ ਦੇ ਨੂਰ ਦਾ ਪਤਾ ਚੱਲਦਾ ਹੈ। ਆਪਣੇ ਨੇੜੇ ਆ ਕੇ ਕੋਈ ਪ੍ਰਮਾਤਮਾ ਦੇ ਗੀਤ ਨਾਦ ਦਾ ਪਤਾ ਚੱਲਦਾ ਹੈ। ਆਪਣੇ ਨੇੜੇ ਆ ਕੇ ਕੁਝ ਪ੍ਰਮਾਤਮਾ ਦੇ ਰਸ ਦਾ ਪਤਾ ਚੱਲਦਾ ਹੈ ਕੋਈ ਰਸ ਹੈ। ਕੋਈ ਨਾਦ ਹੈ। ਕੋਈ ਰੂਪ ਹੈ। ਕੋਈ ਰੰਗ ਹੈ। ਐਸਾ ਰੰਗ ਜੋ ਆਕਾਰ ਨਹੀਂ ਰੱਖਦਾ ਫਿਰ ਵੀ ਰੰਗ ਹੈ। ऐसा रूप जो आकार नहीं रखता फिर भी अनुपम है अरूप है अनूप है कलगी से कोई रूप नहीं तेरा फिर भी तू बहुत सुंदर है बहुत सुंदर है तो पहली हो गई जब तो आकार ही नहीं है तो तू सुंदर है बहुत सुंदर है बहुत सुंदर है अरूप हैं अनूप हैं ਇਸ ਚੀਜ਼ ਦਾ ਪਤਾ ਕਦੋਂ ਚੱਲਦਾ ਹੈ ਜਦ ਮਨੁੱਖ ਥੋੜਾ ਜਿਆ ਆਪਣੇ ਨੇੜੇ ਆਉਂਦਾ ਹੈ। ਤੋਂ ਮੈਂ ਫਿਰ ਦੁਹਰਾ ਦਿੰਦਾ ਇੱਕ ਮਨੁੱਖ ਜਿਤਨਾ ਪਦਾਰਥ ਦੇ ਨੇੜੇ ਹੈ ਆਪਣੇ ਨੇੜੇ ਨਹੀਂ ਪਦਾਰਥਾਂ ਬਾਰੇ ਬਹੁਤ ਕੁਝ ਜਾਣਦਾ ਹੈ ਇੱਕ ਵਿਗਿਆਨਕ ਬਹੁਤ ਕੁਝ ਜਾਣਦਾ ਹੈ। ਮਨੁੱਖ ਜਿਤਨਾ ਪਰਿਵਾਰ ਦੇ ਨੇੜੇ ਹੈ ਆਪਣੇ ਨੇੜੇ ਨਹੀਂ ਪਰਿਵਾਰ ਬਾਰੇ ਬਹੁਤ ਕੁਝ ਜਾਣਦਾ ਹੈ ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ। ਕੁਝ ਵੀ ਨਹੀਂ ਜਾਣਦਾ। ਇੱਕ ਮਨੁੱਖ ਜਿਤਨਾ ਪਤਨੀ ਦੇ ਨੇੜੇ ਹੈ ਆਪਣੇ ਨੇੜੇ ਨਹੀਂ ਹੈ ਪਤਨੀ ਬਾਰੇ ਬਹੁਤ ਕੁਝ ਜਾਣਦਾ ਹੈ। ਬਹੁਤ ਕੁਝ ਜਾਣਦਾ ਹੈ ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ ਅਪ ਤਨ ਕਲ ਜੋ ਕਰੇ ਵਿਚਾਰ ਤਿਸ ਜਮ ਕੰਕਰ ਨਹੀਂ ਕਰੇ ਇੱਕ ਵਾਰ ਮਨੁੱਖ ਇਤਨਾ ਬਾਰਮੁਖੇ ਕਿਉਂ ਹੋ ਗਿਆ ਧਾਰਮਿਕ ਮਨੋਵਿਗਿਆਨ ਕਹਿੰਦਾ ਹੈ ਬਾਹਰ ਜੋ ਇਹ ਪਦਾਰਥ ਦਾ ਜਗਤ ਹੈ ਨੂੰ ਆਪਣੇ ਅਨੁਕੂਲ ਕਰਨਾ ਹੈ ਅਵਾ ਨੂੰ ਆਪਣੇ ਅਨੁਕੂਲ ਕਰਨਾ ਹੈ ਪਾਣੀ ਨੂੰ ਆਪਣੇ ਅਨੁਕੂਲ ਕਰਨਾ ਹੈ ਧਰਤੀ ਨੂੰ ਆਪਣੇ ਅਨੁਕੂਲ ਕਰਨਾ ਹੈ ਅਗਨੇ ਨੂੰ ਆਪਣੇ ਅਨੁਕੂਲ ਕਰਨਾ ਹੈ ਜੋ ਮੇਰੇ ਅਨੁਕੂਲ ਨਹੀਂ ਹੈ ਉਸ ਤੋਂ ਮੈਂ ਸੁਖ ਨਹੀਂ ਲੈ ਸਕਦਾ ਮੈਂ ਬੰਦੇ ਨੂੰ ਆਪਣੇ ਅਨੁਕੂਲ ਕਰਨਾ ਮੈਂ ਹੁਕਮ ਕੀਤਾ ਤੇ ਉਹਨੂੰ ਮੰਨਣਾ ਪਿਆ ਮੰਨਣਾ ਪਿਆ ਇੱਕੋ ਹੀ ਮਨੁੱਖ ਹੁਕਮ ਮੰਨਦਾ ਹੈ ਬਾਕੀ ਨਹੀਂ ਉਹ ਨੌਕਰ ਹੈ ਸਾਰਾ ਦੇਸ਼ ਹੁਕਮ ਮੰਨਦਾ ਹੈ ਹੁਕਮਰਾਨ ਹੈ ਹੁਕਮਰਾਨ ਇਹ ਰਾਜਾ ਹੈ ਇਹ ਬਾਦਸ਼ਾਹ ਹੈ ਅੱਜੇ ਮੇਰਾ ਹੁਕਮ ਸਿਰਫ ਇੱਕੋ ਹੀ ਬੰਦੇ ਤੇ ਚੱਲਦਾ ਹੈ ਜੋ ਮੇਰਾ ਮੁਲਾਜ਼ਮ ਹੈ ਜੋ ਮੇਰਾ ਨੌਕਰ ਹੈ ਅੰਦਰ ਪੀੜਾ ਰਹਿੰਦੀ ਹੈ ਇਸਤੇ ਤੇ ਮੇਰਾ ਹੁਕਮ ਚੱਲਦਾ ਹੈ ਬਾਕੀਆਂ ਤੇ ਨਹੀਂ ਬਾਕੀ ਨਹੀਂ ਮੰਨਦੇ ਹਕੂਮਰਾਨੀ ਦਾ ਜਨਮ ਇੱਥੋਂ ਹੋਇਆ ਮੈਂ ਸਿਰਫ ਪਦਾਰਥ ਨੂੰ ਹੀ ਆਪਣੇ ਅਨੁਕੂਲ ਨਹੀਂ ਕਰਨਾ ਸਿਰਫ ਹਵਾ ਤੇ ਪਾਣੀ ਨੂੰ ਹੀ ਆਪਣੇ ਅਨੁਕੂਲ ਨਹੀਂ ਕਰਨਾ ਮੈਂ ਮਨੁੱਖਾ ਨੂੰ ਵੀ ਆਪਣੇ ਅਨੁਕੂਲ ਕਰਨਾ ਧਰਮ ਦਾ ਜਨਮ ਉਹਨਾਂ ਲੋਕਾਂ ਨੇ ਉਸ ਨੂੰ ਜਨਮ ਦਿੱਤਾ ਤੇ ਇਸ ਸਮਝ ਨੂੰ ਜਨਮ ਦਿੱਤਾ ਕਿ ਜਿਤਨੇ ਚਿਰ ਤੱਕ ਮਨੁੱਖ ਆਪਣੇ ਆਪ ਨੂੰ ਪਰਮਾਤਮਾ ਦੇ ਅਨੁਕੂਲ ਨਹੀਂ ਕਰਦਾ ਪਰਮਾਤਮਾ ਤੋਂ ਆਨੰਦ ਨਹੀਂ ਲੈ ਸਕੇਗਾ ਜਿਤਨੇ ਚਿਰ ਤੱਕ ਮਨੁੱਖ ਪਦਾਰਥਾਂ ਨੂੰ ਆਪਣੇ ਅਨੁਕool ਨਹੀਂ ਕਰ ਸਕਦਾ ਪਦਾਰਥਾਂ ਤੋਂ ਸੁਖ ਨਹੀਂ ਲੈ ਸਕਦਾ ਜਿੰਨੇ ਚਿਰ ਤੱਕ ਆਪਣੇ ਆਪ ਨੂੰ ਪ੍ਰਮਾਤਮਾ ਦੇ ਅਨੁਕool ਨਹੀਂ ਕਰੇਗਾ ਆਨੰਦ ਨਹੀਂ ਲੈ ਸਕਦਾ ਨਹੀਂ ਲੈ ਸਕਦਾ ਕਿਵੇਂ ਆਪਣੇ ਆਪ ਨੂੰ ਪ੍ਰਮਾਤਮਾ ਦੇ ਅਨੁਕool ਕਰੀਏ ਕਿ ਮੈਂ ਕੱਲ ਤੁਹਾਡੇ ਸਾਹਮਣੇ ਖੋਲਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ ਇਹਨਾਂ ਪੰਕਤੀਆਂ ਨੂੰ ਆਧਾਰ ਬਣਾ ਕੇ ਗੁਰ ਸਿੱਖ ਮੀਤ ਚਲੋ ਗੁਰ ਚਾਲੇ ਜੋ ਗੁਰ ਕਹੇ ਸੋਈ ਭਲ ਮਾਨੋ ਔਰ ਹਰ ਕਥਾ ਨਿਰਾਲੇ ਨਹੀਂ ਤੇ ਹੰਕਾਰ ਦਾ ਇੱਕ ਬੀਜ ਨਹੀਂ ਹੈ ਮੈਂ ਦੋਵੇਂ ਪੰਕਤੀਆਂ ਆਪ ਨੂੰ ਸਰਵਨ ਕਰਾਵਾਂ ਤੇ ਸਮਾਪਤੀ ਹਮ ਬਡ ਕਵ ਕੁਲੇਨ ਹਮ ਪੰਡਤ ਹਮ ਜੋਗੀ ਸੰਿਆਸੀ ਗਿਆਨੀ ਗੁਣੀ ਸੂਰ ਹਮ ਦਾਤੇ ਗਿਆਨ ਤੇ ਸਵਸਤੇ ਸੀ ਭਗਵਾਨ ਦੇ ਨੇੜੇ ਜਾਈਏ ਗਿਆਨ ਤੇ ਸਵਸਤੇ ਸੀ ਨਿਰੰਕਾਰ ਦੇ ਨੇੜੇ ਜਾਈਏ ਗਿਆਨ ਹੰਕਾਰ ਦੇ ਨੇੜੇ ਲੈ ਕੇ ਚਲਾ ਗਿਆ ਗੁਸਤਾਖੀ ਮਾ ਜਿੰਨਾ ਵੱਡਾ ਗਿਆਨੀ ਉਤਨਾ ਵੱਡਾ ਹੰਕਾਰੀ ਮੈਂ ਐਸਾ ਦੇਖਿਆ ਹੰਕਾਰ ਨੂੰ ਟਿਕਣ ਵਾਸਤੇ ਗਿਆਨ ਚਾਹੀਦਾ ਅਗਿਆਨ ਦੇ ਆਸਰੇ ਤੇ ਹੰਕਾਰ ਨਹੀਂ ਖੜਾਉਂਦਾ ਧਾਮ ਦੇ ਆਸਰੇ ਤੇ ਹੰਕਾਰ ਖੜਾ ਹੁੰਦਾ ਚੋਰੀ ਦੇ ਆਸਰੇ ਤੇ ਨਹੀਂ ਇੱਕ ਮਨੁੱਖ ਕਹਿ ਸਕਦਾ ਮੈਂ ਮਾੜਾ ਮੋਟਾ ਦਾਣੇ ਹੀ ਨਹੀਂ ਬਹੁਤ ਵੱਡਾ ਦਾ ਨਹੀਂ ਆ ਬਰੀ ਮਹਿਫਿਲ ਦੇ ਵਿੱਚ ਕਿਸ ਤਰ੍ਹਾਂ ਕਹਿ ਸਕਦਾ ਮੈਂ ਮਾੜਾ ਮੋਟਾ ਚੋਰ ਨਹੀਂ ਹਾਂ ਬਹੁਤ ਵੱਡਾ ਚੋਰ ਕਿਵੇਂ ਕਹੇਗਾ ਚੋਰੀ ਤੇ ਹੰਕਾਰ ਕੀ ਖੜਾ ਹੋਏਗਾ ਧਾਮ ਤੇ ਹੰਕਾਰ ਖੜਾ ਇਹ ਵੀ ਮੈਂ ਅਰਜ਼ ਕਰਦਾ ਇਸੇ ਤਰੀਕੇ ਨਾਲ ਗਿਣਤੀ ਕਰਦੇ ਜਾਣਾ ਗੁਣਾ ਦੇ ਉੱਤੇ ਹੰਕਾਰ ਆਪਣੀ ਯਾਤਰਾ ਕਰਦਾ ਹੈ ਹਮ ਬੜ ਕਉ ਕੁਲੀਨ ਹਮ ਪੰਡਤ ਹਮ ਜੋਗੀ ਸਨਿਆਸੀ ਗਿਆਨੀ ਗੁਣੀ ਸੂਰ ਹਮ ਦਾਤੇ ਇਹ ਬੁੱਧ ਕਬੇ ਨਾ ਨਾਸੀ ਕਹਿ ਰਵਦਾਸ ਸਬੇ ਨਹੀਂ ਸਮਝਸ ਭੂਲ ਪਰੇ ਜੈਸੇ ਬੌਰੇ ਬੌਰੇ ਕਹਿੰਦੇ ਨੇ ਪਾਗਲ ਨੋ ਸੌਰ ਜਗਤ ਪਾਗਲ ਹੈ ਜਿਸ ਅਗਨੀ ਦੇ ਨਾਲ ਦੀਵਾ ਜਲਾ ਕੇ ਘਰ ਨੂੰ ਰੋਸ਼ਨ ਕਰਨਾ ਚਾਹੀਦਾ ਉਸ ਅਗਨ ਨਾਲ ਆਪਣੇ ਘਰ ਨੂੰ ਫੂਕ ਦੇ ਕੇ ਜਿਸ ਗਿਆਨ ਕਰਕੇ ਭਗਵਾਨ ਨੂੰ ਪ੍ਰਾਪਤ ਕਰਨਾ ਚਾਹੀਦਾ ਸੀ ਨਿਰੰਕਾਰ ਨੂੰ ਤੇ অহੰਕਾਰ ਨੂੰ ਜਨਮ ਦੇ ਰਹਿਣ ਤੇ ਅਗਨ ਨਾਲ ਆਪਣਾ ਘਰ ਸਾੜ ਦੇ ਪੈਣ ਦਾਨ ਤੋਂ ਹੰਕਾਰ ਸੇਵਾ ਤੋਂ ਹੰਕਾਰ ਔਰ ਇਸੇ ਤਰੀਕੇ ਨਾਲ ਕਵਤਾ ਤੋਂ ਹੰਕਾਰ ਪੰਡਤਾਈ ਤੋਂ ਹੰਕਾਰ ਸੇਵਾ ਤੋਂ ਹੰਕਾਰ ਹੱਦੋਂ ਦੀ ਇੱਕ ਬੀਜ ਨਹੀਂ ਹੈ ਹੰਕਾਰ ਦਾ ਹੰਕਾਰ ਦੇ ਹਜ਼ਾਰਾਂ ਬੀਜ ਨੇ ਔਰ ਹਜ਼ਾਰਾਂ ਬੀਜਾਂ ਤੋਂ ਪੈਦਾ ਹੁੰਦਾ ਹੈ ਪ੍ਰਕਿਰਤੀ ਨੇ ਹਰ ਫਲ ਦਾ ਬੀਜ ਇੱਕ ਬਣਾਇਆ ਹੈ ਲੇਕਿਨ ਹੰਕਾਰ ਦੇ ਹਜ਼ਾਰਾਂ ਬੀਜ ਨੇ ਤਾਂ ਮੈਂ ਫਿਰ ਦੁਹਰਾਉਂਾ ਆਪਣੇ ਆਪ ਨੂੰ ਜਿਤਨੇ ਛਿਰ ਤੱਕ ਮਨੁੱਖ ਪਰਮਾਤਮਾ ਦੇ ਅਨਕੂਲ ਨਹੀਂ ਕਰਦਾ ਪਰਮਾਤਮਾ ਤੋਂ ਆਨੰਦ ਨਹੀਂ ਲੈ ਸਕੇਗਾ ਪਰਮਾਤਮਾ ਦੀ ਸ਼ਕਤੀ ਉਸ ਨੂੰ ਨਹੀਂ ਮਿਲ ਸਕਦੀ ਜਿਤਨੇ ਚਿਰਤਕ ਪਦਾਰਥ ਨੂੰ ਆਪਣੇ ਅਨੁਕool ਨਹੀਂ ਕਰਦਾ ਇਹ ਪਦਾਰਥ ਤੋਂ ਵੀ ਸੁਖ ਨਹੀਂ ਲੈ ਸਕਦਾ ਕਤਈ ਨਹੀਂ ਲੈ ਸਕਦਾ ਇਹ ਕੁਲਾਸਮੈਂ ਤੁਹਾਡੇ ਸਾਹਮਣੇ ਬਾਕੀ ਗੱਲ ਕਰਾਂਗਾ ਇੱਥੇ ਹੀ ਸਮਾਪਤ ਇਹ ਥੋੜੇ ਦਿਨ ਤੁਹਾਡੀ ਸੇਵਾ ਕਰਨੀਅਤ ਕੀ ਇਹ ਸਾਲ 400 ਸਾਲਾ ਸ਼ਤਾਬਦੀ 300 ਸਾਲਾ ਸ਼ਤਾਬਦੀਆਂ ਦਾ ਰਿਹਾ ਤੇ ਦਾਸ ਦੇ ਦੋ ਦੋ ਦਿਨ ਸੇਵਾ ਰਹੀ ਹੈ ਸਭ ਜਗ੍ਹਾ ਇਹ ਏਟੀਸੀ ਚੈਨਲ ਵਾਲੇ ਪਹਿਲੇ ਨਾਲ ਹੀ ਚੱਲਦੇ ਰਹੇ ਦੋ ਦਿਨ ਸੂਰਤ ਦੋ ਦਿਨ ਬੈਂਗਲੌਰ ਦੋ ਦਿਨ ਮਦਰਾਸ ਦੋ ਦਿਨ ਹైదరాబాద్ ਫਿਰ ਦੋ ਦਿਨ ਜਬਲਪੁਰ ਦੋ ਦਿਨ ਨਾਗਪੁਰ ਫਿਰ ਦੋ ਦਿਨ ਰਾਏਪੁਰ ਹਾਜ਼ਰੀ ਪਰ ਦੇ ਮੈਂ ਦਿੱਲੀ ਪਹੁੰਚੇ ਆ ਤੇ ਫਿਰ ਫਤਿਹਗੜ੍ਹ ਸਾਹਿਬ ਗਏ ਉੱਥੇ ਵੀ ਸਾਰਾ ਪ੍ਰੋਗਰਾਮ ਰਿਕਾਰਡ ਹੋਇਆ ਇੱਕ ਅੰਦਾਜ਼ੇ ਦੇ ਮੁਕਾਬਲੇ ਅਖਬਾਰੀ ਰਿਪੋਰਟਾਂ ਦੇ ਮੁਤਾਬਕ 45 ਲੱਖ ਦਾ ਇਕੱਠ ਹੋਇਆ ਵੱਡੇ ਵੱਡੇ ਹਾਲ ਛੇ ਲੱਗੇ ਸਨ ਛੇ ਹਾਲ ਜਿਹੜੇ ਬਣਾਏ ਗਏ ਪੰਡਾਲ ਵੱਡੇ ਵੱਡੇ ਤਿੰਨ ਧਰਨ ਦੇ ਕਿਦਰੇ ਵੀ ਥਾਂ ਨਹੀਂ ਸੀ ਸਟੇਜ ਤੇ ਭਾਵੇਂ ਮੈਂ 1 ਘੰਟਾ ਪਹਿਲੇ ਜਾਣ ਦੀ ਕੋਸ਼ਿਸ਼ ਕੀਤੀ ਪਰ ਮੈਂ ਅੱਧਾ ਘੰਟਾ ਲੇਟ ਪਹੁੰਚਿਆ 1.5 ਘੰਟੇ ਤੇ ਮੈਂ ਸਟੇਜ ਤੇ ਪਹੁੰਚਿਆ ਐਨਰਸ਼ ਇਤਨੇ ਵੀ ਪਾਈ ਵੇ ਆਈ ਪੇ ਜੋ ਹੈ ਪਾਸ ਮੈਨੂੰ ਮਿਲਿਆ ਸੀ ਕਾਰ ਦਾ ਪਰ ਭੇੜੇ ਚ ਚਲੇ ਕਿਸ ਤਰ੍ਹਾਂ ਕੋਈ ਥੋੜੇ ਜਿਹਾਂ ਨਸ ਦੇ ਖਿਚਾਓ ਕਰਕੇ ਮੈਂ ਚੱਲ ਨਹੀਂ ਸਕਦਾ ਸੀ ਉਹਨਾਂ ਵਿਚਾਰੇ ਨੇ ਪਾਸ ਬਣਾ ਦਿੱਤਾ ਉਹ ਗੱਡੀ ਕਿਵੇਂ ਚੱਲੇ ਇੰਨੇ ਇਤਨੇ ਥੋੜਾ ਜਿਹਾ ਪੈਦਲ ਚੱਲਣਾ ਪਿਆ ਉਹ ਪੁਲਿਸ ਨੇ ਰਸਤਾ ਬਣਾਇਆ ਉਹਨਾਂ ਕੋ ਦੇ ਵਸਦੀ ਗੱਲ ਵੀ ਨਹੀਂ ਸੀ ਕਹਿੰਦੇ ਕਿ ਗੈਨੇ ਜੇ ਆਮ ਪਬਲਿਕ ਹੋਵੇ ਤੇ ਅਸੀਂ ਹੋਰ ਵਿਵਹਾਰ ਕਰਦੇ ਆ ਪਰ ਹੁਣ ਸੰਗਤ ਹੈ ਤੇ ਸੰਗਤ ਦੇ ਨਾਲ ਅਸੀਂ ਸੰਗਤ ਵਾਲਾ ਹੀ ਵਿਵਹਾਰ ਕਰਾਂਗੇ ਤੇ ਗੁਰੂ ਦੀ ਸੰਗਤ ਹੈ ਰਸਤਾ ਦੇਵੇਗੀ ਤੇ ਤਾਂ ਤੁਹਾਨੂੰ ਲੈ ਜਾਵਾਂਗੇ ਉੰਜ ਨਹੀਂ ਉੰਜ ਮੁਸ਼ਕਿਲ ਮੈਂ 1.5 ਘੰਟੇ ਸਟੇਜ ਤੱਕ ਪਹੁੰਚਿਆ ਕਰੀਬਨ ਕਰੀਬਨ ਹਰ ਮਜ਼ਬਦ ਦੇ ਮੁਖੀ ਪਹੁੰਚੇ ਹੋਏ ਸਨ 400 ਸਾਲਾਂ ਤੇ ਜਦ ਮੈਂ ਅੰਮ੍ਰਿਤਸਰ ਗਿਆ ਹਰ ਗਲੀ ਪੈਕ ਸੀ ਕਿਸੇ ਗਲੀ ਚ ਲੰਗਣ ਦਾ ਰਸਤਾ ਨਹੀਂ ਸੀ ਹੈਵੀ ਮੈਸ ਕਰੋ ਔਰ ਇਹ ਜੈ ਲੋ ਸਿਰਫ ਇੱਕ ਹਿੱਸਾ ਸੰਗਤ ਦਰਬਾਰ ਸਾਹਿਬ ਦਰਸ਼ਨ ਕਰ ਸਕੇ ਤਿੰਨ ਹਿੱਸੇ ਦਰਸ਼ਨ ਕੀਤੇ ਬਿਨਾ ਵਾਪਸ ਆਏ ਰਸਤਾ ਹੀ ਨਹੀਂ ਸੀ ਐਨੇ ਬੇ ਇਤਨੇ ਬੇ ਸਕੀਦ ਉਤੇ ਜਦ 10 ਪਹੁੰਚਿਆ ਸੀ ਜੋ ਨਵਾਂ ਅੰਮ੍ਰਿਤਸਰ ਬਣਾਇਆ ਗਿਆ ਸੀ ਪੰਡਾਲ ਬਹੁਤ ਵੱਡਾ ਪਰ ਉੱਥੇ ਵੀ ਇੱਕ ਅੰਦਾਜ਼ੇ ਦੇ ਮੁਤਾਬਕ ਕਹਿੰਦੇ ਨੇ 25 ਲਗਦਾ ਘੱਟ ਸੀ ਦਲਾਈ ਲਾਮਾ ਜੀ ਵੀ ਪਹੁੰਚੇ ਸਨ ਰਵੀ ਸ਼ੰਕਰ ਜਿਹੜੇ ਸਵਕਤ Hindu Jagaddev Mukhi ਮੰਨੇ ਜਾਂਦੇ ਨੇ ਉਹ ਵੀ ਪਹੁੰਚੇ ਸਨ ਹਜ਼ਰਤ ਨਜ਼ਾਮੁਦੀਨ ਔਲਿਆ ਉਹਨਾਂ ਦੇ ਦਰਗਾਹ ਦੇ ਜਿਹੜੇ ਇਸ ਵਕਤ ਮੁਖੀ ਮਜੌਰ ਨੇ ਉਹ ਵੀ ਪਹੁੰਚੇ ਸਨ ਭਾਵੇਂ ਉਹ 90 ਸਾਲ ਦੇ ਨੇ ਬੜੇ ਬਜ਼ੁਰਗ ਸਨ ਕਰਣ ਲਗੇ ਨਹੀਂ ਅਕੀਦਤ ਦੇ ਫੁੱਲ ਵੇਟ ਕਰਨ ਮੈਂ ਵੀ ਜਾਣਾ ਹਰ ਮਜ਼ਬਬ ਦਾ ਮੁਖੀ ਇੱਕੋ ਹੀ ਸਟੇਜ ਤੇ ਬੈਠਾ ਸੀ حضرت ਨظام الدین اولیاء ਉਹਨਾਂ ਦੀ ਦਰਗਾਹ ਦੇ ਮਜ਼ਹੌਰ ਨੇ ਜਿਹੜੇ ਦੋ ਸ਼ਬਦ ਕਹੇ ਮੈਂ ਕਹਿ ਕੇ ਸਮਾਪਤੀ ਕਰਾਂ ਉਹਨੇ ਕਿਹਾ ਖੁਦਾ ਨੇ ਆਖਿਆ ਜਗਤ ਹੋ ਜਾ ਜਗਤ ਹੋ ਗਿਆ ਜਗਤ ਸ਼ਬਦ ਤੋਂ ਬਣਿਆ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ 400 ਸਾਲਾ ਸਥਾਪਨਾ ਦਿਵਸ ਮਨਾ ਰਹੇ ਸਨ ਤੇ ਗੁਰੂ ਗ੍ਰੰਥ ਸਾਹਿਬ ਸ਼ਬਦਾ અવਤਾਰ ਕਹਿੰਦੇ ਨੇ ਇੱਕ ਸ਼ਬਦ ਹੋਇਆ ਖੁਦਾ ਤੂੰ ਹੋ ਜਾ ਜਗਤ ਹੋ ਗਿਆ ਤੂੰ ਜਗਤ ਸ਼ਬਦ ਤੋਂ ਹੋਇਆ ਅਗਲੇ ਜਿਹੜੇ ਦੋ ਸ਼ਬਦ ਨੇ ਸੁਣਨ ਵਾਲੇ ਨੇ ਜਿਹੜੇ ਉਸ ਨੇ ਕਹੇ ਕਿ ਮੇਰੇ ਕੋਲ ਨਹੀਂ ਬੈਠੇ ਸਨ ਮੇਰੇ ਬੋਲਣ ਤੋਂ ਬਾਅਦ ਉਹਨਾਂ ਨੇ 10 ਮਿੰਟ ਇਹ ਬੋਲ ਬੋਲੇ ਖੰਡ ਗਏ ਅਜੇ ਦੁਨੀਆ ਸਿਆਣੀ ਨਹੀਂ ਹੈ ਜੇ ਦਿਨ ਸਾਰੀ ਦੁਨੀਆ ਸਿਆਣੀ ਹੋਈ ਤੇ ਸਿਆਣੀ ਦੁਨੀਆ ਦਾ ਇੱਕੋ ਹੀ ਪੈਗੰਬਰ ਹੋਵੇਗਾ اور ਉਸ ਪੈਗੰਬਰ ਦਾ ਨਾ ਹੋਵੇਗਾ ਧਨ ਗੁਰੂ ਗ੍ਰੰਥ ਸਾਹਿਬ